ਕਿਸੇ ਦੀ ਜ਼ਿੰਦਗੀ ਵੱਲ ਵੇਖ ਕੇ ਐਵੇਂ ਹੀ ਕਲਪੀ ਜਾਣਾ ਅੰਦਰ ਹੀ ਅੰਦਰ, ਉਹਨੂੰ ਇੰਨਾ ਕੁਝ ਦੇ ਦਿੱਤਾ, ਮੈਨੂੰ ਦਿੱਤਾ ਨਹੀਂ ਕੁਛ ਵੀ ਰੱਬ ਨੇ। ਕਿੱਦਾਂ ਖੁਸ਼ ਹੋਵੋਗੇ? ਤੇ ਤੁਸੀਂ ਆਪਣੇ ਲਈ ਆਪ ਹੀ ਸਮਝ ਲਓ ਕੰਡੇ ਬੀਜੀ ਜਾਂਦੇ ਪਏ ਹੋ ਤੇ ਫਸੀ ਹੋ ਜਾਣਾ ਇਹਦੇ 'ਚ, ਨਿਕਲਣ ਦਾ ਕੋਈ ਰਸਤਾ ਨਹੀਂ ਜੇ ਫਿਰ। ਜਦੋਂ ਤੁਹਾਡਾ ਦਿਮਾਗ ਦਿਨ ਦੇ ਚੌਵੀ ਘੰਟੇ ਨੈਗੇਟਿਵ ਸੋਚਦਾ ਰਹੇਗਾ, ਸੌਣ ਵੇਲੇ ਵੀ ਨੈਗੇਟਿਵ ਸੋਚਦੇ ਹੋਵੋਗੇ, ਤਾਂ ਜ਼ਿੰਦਗੀ 'ਚ ਪੋਜ਼ੀਟਿਵ ਰਿਜ਼ਲਟ ਕਿੱਥੋਂ ਆਉਣਗੇ? ਚੰਗੇ ਰਿਜ਼ਲਟਾਂ ਲਈ ਕੰਮ ਕਰਨਾ ਪੈਂਦਾ ਨਾ, ਚੰਗਾ ਬੋਲਣਾ ਪੈਂਦਾ, ਚੰਗਾ ਸੋਚਣਾ ਪੈਂਦਾ, ਹਰ ਘੜੀ 'ਚ ਆਪਣੇ ਆਪ ਨੂੰ ਢਾਲਣਾ ਪੈਂਦਾ ਕਿ ਕੋਈ ਗੱਲ ਨਹੀਂ, ਇਹ ਮੇਰੇ ਲਈ ਨਹੀਂ ਵਧੀਆ ਸੀ, ਮਾਲਕ ਨੇ ਨਹੀਂ ਕਰਾਇਆ। ਜੇ ਬਾਈ ਚਾਂਸ ਜ਼ਿੰਦਗੀ ਔਖੀ ਹੈਗੀ ਵੀ ਹੈ ਤੁਹਾਡੀ, ਤੁਹਾਨੂੰ ਲੱਗਦਾ ਕਿ ਕਿਸੇ ਨਾਲੋਂ ਔਖੀ ਹੈ, ਤੇ ਆਪਣੇ ਤੋਂ ਵੱਧ ਜਿਹਦੀ ਔਖੀ ਹੈ ਉਹਦੀ ਦੇਖ ਲਓ। ਹਸਪਤਾਲ ਦੇ ਬਾਹਰ ਚ ਆ ਕੇ ਵੇਖ ਲਓ, ਜਿਹਦਾ ਪੈਰ ਨਹੀਂ, ਜਿਹਦਾ ਹੱਥ ਨਹੀਂ, ਮਾਲਕ ਅੱਗੇ ਫੇਰ ਵੀ ਸ਼ੁਕਰਾਨਾ ਕਰਦਾ। ਜਿਹੜਾ ਰੋਟੀ ਨਹੀਂ ਖਾ ਸਕਦਾ, ਛੱਤ ਨਹੀਂ ਜਿਹਦੇ ਸਿਰ ਤੇ, ਉਹ ਵੀ ਮਾਲਕ ਦਾ ਸ਼ੁਕਰਾਨਾ ਕਰਦਾ। ਲੱਖਾਂ ਨਾਲੋਂ ਚੰਗੇ ਹੋ ਤਦ ਵੀ, ਕਰੋੜਾਂ ਨਾਲੋਂ ਚੰਗੇ ਹੋ ਬਲਕਿ। ਕੰਪੈਰੀਜ਼ਨ ਕਰਨਾ ਤੇ ਆਪਣੇ ਤੋਂ ਉੱਪਰ ਵਾਲਿਆਂ ਨੂੰ ਵੇਖ ਕੇ ਨਾ ਕਰਿਆ ਕਰੋ, ਆਪਣੇ ਤੋਂ ਨੀਵੇਂ ਵਾਲਿਆਂ ਨੂੰ ਵੇਖ ਕੇ ਕਰਿਆ ਕਰੋ ਕਿ ਮਾਲਕਾ ਤੂੰ ਤਾਂ ਮੈਨੂੰ ਇੰਨਾ ਕੁਝ ਦਿੱਤਾ, ਮੈਂ ਫੇਰ ਵੀ ਨਹੀਂ ਸ਼ੁਕਰ ਮੰਨਣ ਦਿਆ। ਤਾਂ ਸੜਕ ਤੇ ਬੈਠੀ ਦੁਨੀਆ ਫੇਰ ਵੀ ਹੱਥ ਜੋੜ ਕੇ ਬੈਠੀ ਹੈ ਕਿ ਨਹੀਂ, ਗੁਰੂ ਨੇ ਬਹੁਤ ਕੁਝ ਦਿੱਤਾ, ਅੱਜ ਬਹਿ ਗਏ ਹਾਂ ਆਪਾਂ, ਜੇ ਭੀਖ ਵੀ ਮੰਗ ਰਹੇ ਹਾਂ ਤੇ ਮਾਲਕ ਨੇ ਰੋਟੀ ਤਾਂ ਦੇ ਹੀ ਦੇਣੀ ਹੈ। ਜ਼ਿੰਦਗੀ ਤਾਂ ਸੰਘਰਸ਼ ਹੈ, ਸਭ ਦੀ ਸੰਘਰਸ਼ ਹੈ। ਤੁਸੀਂ ਅਨੋਖੇ ਨਹੀਂ ਹੈਗੇ ਕਿ ਤੁਸੀਂ ਸੋਚਦੇ ਹੋਵੋ ਕਿ ਰੱਬ ਨੇ ਸਭ ਕੁਝ ਮੇਰੇ ਤੇ ਹੀ ਪਾਇਆ। ਰੱਬ ਕਿਉਂ ਪਾਏਗਾ? ਇਹ ਤਾਂ ਆਪਣੇ ਕਰਮਾਂ ਦਾ ਭੁਗਤਾਨ ਹੈ, ਭੋਗਣਾ ਹੀ ਪੈਣਾ। ਜਿੰਨੇ ਸਾਹ ਲਿਖੇ ਸਾਨੂੰ ਭੋਗਣੇ ਪੈਣੇ ਆ। ਦੁੱਖ ਵੀ ਆਣੇ, ਸੁੱਖ ਵੀ ਆਣੇ ਆ, ਔਖੀ ਘੜੀ ਆਣੀ, ਸੌਖੀ ਘੜੀ ਵੀ ਆਣੀ ਹੈ। ਅੱਜ ਦੁੱਖ ਹੈਗਾ ਤੇ ਕੋਈ ਗੱਲ ਨਹੀਂ, ਹੱਸ ਕੇ ਕੱਟ ਲਓ। ਕਿੰਨੇ ਸਾਲ ਹੋ ਜਾਏਗਾ? ਸਾਲ, ਦੋ ਸਾਲ, ਪੰਜ ਸਾਲ, ਫਿਰ ਕੀ ਆ? ਜੇ ਪੰਜ ਸਾਲ ਦੁੱਖ ਕੱਟ ਕੇ ਅਗਲੀ ਸਾਰੀ ਜ਼ਿੰਦਗੀ ਮਾਲਕ ਤੁਹਾਡੀ ਸੌਖੀ ਕਰਦੇ ਫਿਰ ਉਹ ਤਾਂ ਬੈਕਗਰਾਉਂਡ ਦੇ ਵਿੱਚ ਸਭ ਕੁਝ ਕਰੀ ਜਾਂਦਾ। ਆਪਾਂ ਨਾਸ਼ੁਕਰੇ ਆ, ਸਾਨੂੰ ਨਹੀਂ ਪਤਾ। ਕਦੀ ਵੇਖਿਆ ਕਰੋ, ਜੋ ਅੱਜ ਤੁਹਾਨੂੰ ਮਿਲਿਆ ਤੁਸੀਂ ਇਸ ਕਾਬਲ ਹੋ? ਦਿਲ ਤੇ ਹੱਥ ਰੱਖ ਕੇ ਵੇਖਣਾ, ਤੁਹਾਨੂੰ ਤੁਹਾਡੇ ਨਸੀਬਾਂ ਤੋਂ ਵੱਧ ਮਿਲਿਆ ਅੱਜ ਵੀ, ਕਿਉਂਕਿ ਮਾਲਕ ਤਾਂ ਝੋਲੀਆਂ ਭਰੀ ਜਾਂਦਾ ਪਿਆ। ਉਹ ਕਹਿੰਦਾ ਕਿ ਨਹੀਂ, ਮੇਰਾ ਬੱਚਾ ਹੈਗਾ, ਮੈਂ ਇਹਨੂੰ ਦੇਣਾ ਹੀ ਦੇਣਾ। ਹੁਣ ਹਰ ਚੀਜ਼ ਦੀ ਰਿਪੇਅਰਿੰਗ ਤੇ ਟਾਈਮ ਤਾਂ ਲੱਗਦਾ ਹੀ ਹੈ। ਹੁਣ ਤੁਹਾਡੀ ਜ਼ਿੰਦਗੀ ਜੇ ਬਿਖਰੀ, ਤੁਹਾਨੂੰ ਲੱਗਦਾ ਅੱਜ ਬਹੁਤ ਹੀ ਔਖਾ ਸਮਾਂ ਹੈ, ਤੇ ਇਹਦੀ ਰਿਪੇਅਰਿੰਗ ਤੇ ਟਾਈਮ ਤਾਂ ਲੱਗਣਾ ਨਾ। ਮਾਲਕ ਤਾਂ ਕਰੀ ਜਾਂਦਾ ਪਿਆ ਸਭ ਕੁਝ, ਉਹ ਥੋੜ੍ਹੀ ਪਿੱਛੇ ਹੋਇਆ। ਤੁਸੀਂ ਕਿਹਾ ਦੁਨੀਆ ਨੇ ਮੈਨੂੰ ਪਿੱਛੇ ਛੱਡਤਾ, ਮੇਰਾ ਯਾਰ ਨਹੀਂ, ਮੇਰਾ ਦੋਸਤ ਨਹੀਂ, ਮੇਰਾ ਰਿਸ਼ਤੇਦਾਰ ਨਹੀਂ, ਸਾਰੇ ਮੈਨੂੰ ਸਾਰੇ ਮੈਨੂੰ ਮਿਹਣੇ ਸੁਣਾਈ ਜਾਂਦੇ ਮੇਰੇ ਮਾੜੇ ਸਮੇਂ ਤੇ, ਪਰ ਮਾਲਕ ਤਾਂ ਨਹੀਂ ਪਿੱਛੇ ਹੋਇਆ। ਗੁਰੂ ਦੇ ਅੱਗੇ ਜਾ ਕੇ ਤਾਂ ਰੋ ਸਕਦੇ ਹੋ ਨਾ ਜੀ, ਉਹ ਤਾਂ ਸਾਂਭੀ ਬੈਠਾ ਨਾ, ਉਹਨੇ ਤੇ ਨਹੀਂ ਦਰਵਾਜ਼ੇ ਬੰਦ ਕੀਤੇ ਆਪਣੇ। ਚੌਵੀ ਘੰਟੇ ਜਦੋਂ ਮਰਜ਼ੀ ਜਾਓ ਆਪਣੇ ਗੁਰੂ ਕੋਲ। ਆਪਣੇ ਰੱਬ ਦੇ ਨਾਲ ਗਿਲਾ ਸ਼ਿਕਵਾ ਕਰਨਾ ਬੜਾ ਨਾਸ਼ੁਕਰਾ ਕੰਮ ਜੇ, ਕਿਉਂਕਿ ਇੱਕ ਤਾਂ ਉਹਨੇ ਸਭ ਕੁਝ ਦਿੱਤਾ, ਉਹ ਸਭ ਕੁਝ ਠੀਕ ਵੀ ਕਰਨ ਦਿਆ, ਫੇਰ ਵੀ ਆਪਾਂ ਨਾਸ਼ੁਕਰੇ ਹੋਏ ਪਏ ਹਾਂ। ਇਹਦੇ ਤੋਂ ਵੱਡਾ ਕੀ ਤੁਸੀਂ ਸਮਝ ਲਓ ਕਿ ਮਾਂ ਪਿਓ ਨੇ ਸਾਰੀ ਉਮਰ ਕੀਤਾ ਤੁਹਾਡਾ, ਰੋਟੀ ਖੁਆਈ, ਪੜ੍ਹਾਈ ਲਿਖਾਈ ਸਭ ਕੁਝ ਕਰਾਇਆ, ਤੇ ਤੁਸੀਂ ਐਂਡ 'ਚ ਆ ਕੇ ਕੀ ਕਹਿ ਦੋ ਕਿ ਤੁਸੀਂ ਕੀ ਕੀਤਾ ਮੇਰੇ ਲਈ? ਇਹ ਤਾਂ ਸਾਰੇ ਮਾਂ ਪਿਓ ਦਾ ਫਰਜ਼ ਹੈ। ਇਹ ਤਾਂ ਉਹੀ ਗੱਲ ਹੋ ਗਈ ਨਾ ਕਿ ਜਿਨ੍ਹਾਂ ਦਾ ਖਾਧਾ ਉਹਨਾਂ ਦੇ ਸਕੇ ਨਹੀਂ। ਸ਼ੁਕਰ ਕਰਨਾ ਬੜਾ ਜ਼ਰੂਰੀ ਜੇ।
ਇਹ ਤੁਹਾਡੇ 'ਚ ਜਿਹੜੀ ਹੰਬਲਨੈਸ ਆਉਣੀ ਚਾਹੀਦੀ ਹੈ ਨਾ, ਤੁਹਾਡੇ 'ਚ ਜਿਹੜਾ ਸਬਰ ਆਉਣਾ ਚਾਹੀਦਾ, ਸਿਦਕ ਆਉਣਾ ਚਾਹੀਦਾ, ਇਹ ਬੜਾ ਜ਼ਰੂਰੀ ਹੈ। ਨਹੀਂ ਤਾਂ ਦੌੜ ਤਾਂ ਬਹੁਤ ਵੱਡੀ ਹੈ। ਤੁਸੀਂ ਕਹੋ ਮੇਰੀ ਅੱਜ ਲੱਖ ਰੁਪਏ ਤਨਖਾਹ ਜੇ, ਮੈਂ ਖੁਸ਼ ਹੋ ਜਾਵਾਂਗਾ, ਮਾਲਕ ਨੇ ਕਹਿਣਾ ਠੀਕ ਹੈ। ਪਰ ਤੁਸੀਂ ਦੋ ਮਹੀਨੇ ਬਾਅਦ ਫੇਰ ਕਹਿਣਾ ਨਹੀਂ, ਲੱਖ ਨਾਲ ਮੇਰਾ ਕੀ ਬਣਨਾ, ਮੇਰੀ ਤਾਂ ਦਸ ਲੱਖ ਹੋਣੀ ਚਾਹੀਦੀ ਮਾਲਕਾ। ਇਹ ਵੱਧਦਾ ਹੀ ਰਹਿਣਾ, ਲਾਲਚ ਹੈਗਾ, ਮੰਗਾਂ ਥੋੜ੍ਹੀ ਕਦੇ ਮੁੱਕਦੀਆਂ। ਤੁਹਾਨੂੰ ਆਪ ਹੀ ਸਬਰ ਕਰਨਾ ਪੈਣਾ ਕਿ ਠੀਕ ਹੈ, ਜਿਹੜਾ ਸਮਾਂ, ਜਿਹੜੀ ਘੜੀ, ਜਿਹੜੇ ਹਾਲਾਤ, ਜਿਹੜਾ ਵਕਤ ਹੈਗਾ ਅੱਜ, ਕੋਈ ਨਹੀਂ, ਇਹ ਵੀ ਨਿਕਲ ਜਾਏਗਾ। ਮਾਲਕ ਨੇ ਵਧੀਆ ਹੀ ਸੋਚਿਆ, ਚੰਗਾ ਸੋਚਿਆ, ਕੋਈ ਗੱਲ ਨਹੀਂ, ਥੋੜ੍ਹਾ ਟਾਈਮ ਲੱਗ ਰਿਹਾ, ਮੇਰੇ ਕੰਮ ਲੇਟ ਹੋ ਰਹੇ, ਕੋਈ ਗੱਲ ਨਹੀਂ, ਮੇਰੇ ਮਾਲਕ ਦੇ ਹੱਥਾਂ 'ਚ ਹੀ ਹੈ ਨਾ ਮੇਰੀ ਡੋਰ, ਜ਼ਿੰਦਗੀ ਖਤਮ ਤੇ ਨਹੀਂ ਹੋ ਗਈ ਨਾ, ਉਹ ਸਾਂਭੀ ਬੈਠਾ, ਉਹਨੇ ਸਭ ਵਧੀਆ ਹੀ ਕਰਨਾ।